ਸੁਖਵਿੰਦਰ ਕੌਰ। ਮੈਂ ਤਲਵੰਡੀ ਤੋਂ ਬੇਗੋਵਾਲ ਨੂੰ ਆ ਰਹੀ ਸੀ ਮੈਡੀਸਨ ਲੈਣ। ਮੈਨੂੰ ਪਤਾ ਨਹੀਂ ਚੱਲਿਆ, ਪਿੱਛੋਂ ਆਇਆ ਕੋਈ ਪਲਸਰ ਤੇ ਦੋ ਤਿੰਨ ਮੁੰਡੇ, ਉਹਨਾਂ ਨੇ ਸਪਰੇਅ ਕੀਤੀ ਆ ਅਮ, ਫਿਰੋਜ਼ ਸਿੰਘਵਾਲ ਦੇ ਲਾਗੇ। ਮੇਰੀ ਚੈਨੀ ਖੋਹ ਕੇ ਚਲੇ ਗਏ ਨੇ, ਧੱਕਾ ਮਾਰਿਆ ਮੈਨੂੰ, ਸੱਟ ਕਾਫੀ ਲੱਗੀ ਮੇਰੇ, ਪਤਾ ਨਹੀਂ ਚੱਲਿਆ ਕੌਣ।
ਤੁਸੀਂ ਕਿੱਥੋਂ ਕਿੰਨੇ ਵਜੇ ਆ ਰਹੇ ਸੀਗੇ, ਕੀ ਕਰਨ ਆ ਰਹੇ ਸੀ ਕਿੱਥੋਂ?
ਮੈਂ ਮੈਡੀਸਨ ਲੈਣ ਆ ਰਹੀ ਸੀ ਸਰ।
ਜੀ।
ਇੱਕ ਸਵਾ ਇੱਕ ਦਾ ਟਾਈਮ ਸੀ ਮੈਕਸਿਮਮ।
ਕਿੰਨ ਕਿੰਨੀਆਂ ਕੁ ਸੱਟਾਂ ਲੱਗੀਆਂ ਔਰ ਕੀ ਖੋਹ ਕੇ ਕੀ ਲੱਗੇ?
ਮੈਡੀਸਨ ਮੇਰੀ ਚਲਦੀ। ਚੈਨੀ ਲੈ ਗਏ ਸਰ। ਸੱਟਾਂ ਆ ਫੇਸ ਤੇ, ਗਰਦਨ ਤੇ, ਲੱਤਾਂ ਤੇ, ਗੋਡਿਆਂ ਤੇ ਸੱਟਾਂ ਕਾਫੀ ਲੱਗੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਕਿ ਪ੍ਰੋਟੈਕਸ਼ਨ ਦਿੱਤੀ ਜਾਏ, ਲੇਡੀਜ਼ ਇਕੱਲਾ ਜਾ ਨਹੀਂ ਸਕਦਾ ਕਿਤੇ ਵੀ ਕੋਈ, ਨਾਲ ਬੱਚੇ ਹੁੰਦੇ ਤੇ ਫਿਰ ਕੁਝ ਵੀ ਹੋ ਸਕਦਾ ਹੈ, ਆਪਾਂ ਨਾਕੇ ਲਾਏ ਜਾਣ।
ਕੋਈ ਹੋਰ ਵੀ ਕੋਈ ਵਾਰਦਾਤਾਂ ਹੋਈਆਂ ਇਸ ਤੋਂ ਇਲਾਵਾ?
ਹਾਂਜੀ, ਅੱਜ ਤਿੰਨ ਵਾਰਦਾਤਾਂ ਹੋਈਆਂ ਨੇ।
ਤੇ ਤੁਹਾਨੂੰ ਹਸਪੀਟਲ ਕੌਣ ਲੈ ਕੇ ਆਇਆ, ਕਿੱਦਾਂ ਲੈ ਕੇ ਆਏ?
ਮੈਨੂੰ ਸਰਪੰਚ ਸਾਹਿਬ ਸੀ ਲਾਗੇ ਪਿੰਡ ਦੇ, ਉਹ ਲੈ ਕੇ ਆਏ ਨੇ ਚੱਕ ਕੇ। ਹੁਣ ਮੈਨੂੰ ਹੋਸ਼ ਨਹੀਂ, ਉਹ ਗੱਡੀ 'ਚ ਪਾ ਕੇ ਲੈ ਕੇ ਆਏ ਨੇ।
ਹਾਂਜੀ ਭਾਜੀ, ਇਹ ਤੁਹਾਡੇ ਕੀ ਲੱਗਦਾ ਵਾਕਿਆ ਹੋਇਆ, ਕੀ ਮਾਮਲਾ ਸਾਰਾ?
ਮੇਰੇ ਘਰ ਦੇ ਆ ਜੀ, ਪਿੰਡੋਂ ਦਵਾਈ ਲੈਣ ਆਏ ਸੀਗੇ ਤੇ ਰਸਤੇ 'ਚ ਆਉਂਦੇ ਪਤਾ ਨਹੀਂ ਪਿੱਛੋਂ ਕਿਸੇ ਨੇ ਲੱਤ ਮਾਰੀ ਕਿ ਕੋਈ ਸਪਰੇਅ ਮਾਰੀ ਹੈ ਤੇ ਉਹਦੇ ਨਾਲ ਡਿੱਗ ਪਈ ਹੈ ਤੇ ਸੱਟਾਂ ਲੱਗ ਗਈਆਂ।
ਕੀ ਖੋਹ ਕੇ ਲੈ ਗਏ, ਕਿੰਨੇ ਜਾਣੇ ਸੀ ਕਰਦੇ?
ਪਤਾ ਨਹੀਂ, ਉਹਦਾ ਨਹੀਂ ਪਤਾ ਕਿੰਨੇ ਸੀਗੇ ਤੇ ਬਾਕੀ ਖੋਹ ਕੇ ਚੈਨੀ ਸੀਗੀ, ਖੋਹ ਲੈ ਗਏ, ਬਾਕੀ ਸਕੂਟਰੀ ਸਕਾਟਰੀ ਉਹ ਭੱਜ ਗਈ ਹੈ।
ਕੋਈ ਸੀਸੀਟੀਵੀ ਦੇ ਵਿੱਚ ਆਈ ਨਹੀਂ?
ਪਤਾ ਨਹੀਂ, ਉਹ ਨਹੀਂ ਦੇਖਿਆ ਕੁਛ।
ਕੀ ਮੰਗ ਕਰਦੇ ਹੋ?
ਮੰਗ ਇਹ ਹੋਈ ਵੀ ਚਲੋ ਪੁੱਛ ਪੜਤਾਲ ਕੀਤੀ ਜਾਵੇ, ਜੋ ਵੀ ਹੋਵੇ ਕੋਈ ਹੱਲ।
ਮੇਰਾ ਨਾਮ ਬਲਵਿੰਦਰ ਕੌਰ ਹੈ। ਅਸੀਂ ਬੇਗੋਵਾਲ ਤੋਂ ਆਉਂਦੇ ਪਏ ਸੀ ਦਵਾਈ ਲੈ ਕੇ ਅਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖਿੱਚੀ ਮੇਰੀ ਇੱਕ ਪਾਸੇ। ਮੈਂ ਕਿਹਾ ਮੋਟਰਸਾਈਕਲ 'ਤੇ ਬੈਠੀ ਸੀ, ਮੈਂ ਕਿਹਾ ਚੁੰਨੀ ਉੱਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸੇ ਚੀਜ਼ ਨਾਲ। ਮੈਂ ਪਿੱਛੇ ਦੇਖਣ ਲੱਗੀ ਅਤੇ ਉਹਨਾਂ ਨੇ ਨਾ ਮੇਰੀਆਂ ਵਾਲੀਆਂ ਲਾਹ ਕੇ ਅਤੇ ਭੱਜ ਗਏ। ਉਦੋਂ ਪਤਾ ਲੱਗਾ।
ਕਿੰਨੇ ਜਾਣੇ ਸੀ?
ਦੋ ਜਣੇ ਸੀ।
ਵਾਲੀਆਂ ਕਿੰਨੇ ਕੁ ਦੀਆਂ ਸੀਗੀਆਂ, ਕਿੰਨੇ ਦੇ?
ਸੱਤ ਗ੍ਰਾਮ ਦੀਆਂ ਸੀ।
ਕਿੰਨੇ ਵਜੇ ਦੀ ਵਾਰਦਾਤ ਆ?
ਇੱਕ ਵਜੇ ਦੇ ਵਿੱਚ, ਇੱਕ ਵਜੇ ਦਸ ਕੁ ਮਿੰਟ ਵਿੱਚ ਹੋਈ ਹੈ।
ਇੱਕ ਵਜੇ ਕੇ ਸੱਤ ਮਿੰਟ।
ਕਿੱਧਰ ਨੂੰ ਗਏ ਮੁੰਡੇ ਬਾਅਦ ਚ?
ਉਹ ਇੱਧਰ ਨੂੰ ਨਿੱਕੀ ਮਿਆਣੀ ਚਲ ਗਏ ਸੁਭਾਨਪੁਰ ਰੋਡ 'ਤੇ।
ਉਹ ਗਏ।
ਅੰਕਲ, ਕੀ ਨਾਮ ਆਪਣਾ?
ਜਰਨੈਲ ਸਿੰਘ।
ਜਿਹੜੀ ਵਾਰਦਾਤ ਹੋਈ ਇਹ ਕਿਸ ਤਰ੍ਹਾਂ ਹੋਈ ਔਰ ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਮਿਸਿਜ ਹੈਗੇ। ਅਸੀਂ ਦਵਾਈ ਲੈਣ ਜਾ ਰਹੇ ਸੀ ਤੇ ਰਸਤੇ 'ਚ ਆ ਕੇ ਸਾਨੂੰ ਨਜ਼ਦੀਕ ਪਿੰਡ ਦੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ ਤੇ ਮੋਟਰਸਾਈਕਲ ਇਹਨਾਂ ਕੋਲ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਹੇ ਸੀ।
ਅੱਛਾ ਜੀ।
ਸਰਕਾਰ ਨੂੰ ਇਹਨਾਂ ਤੇ ਉੱਤੇ ਨੱਥ ਪਾਉਣੀ ਚਾਹੀਦੀ ਹੈ ਤੇ ਇੱਥੇ ਦੇ ਹਾਲਾਤ ਬਹੁਤ ਮਾੜੇ ਹੋ ਗਏ ਨੇ।
ਕਿੰਨੀਆਂ ਵਾਰਦਾਤਾਂ ਹੋ ਗਈਆਂ ਅੱਜ ਇੱਕ ਦਿਨ 'ਚ?
ਦੋ ਤਿੰਨ ਲਗਾਤਾਰ ਵਾਰਦਾਤਾਂ ਹੋਈਆਂ ਦਿਨ ਅੱਜ ਇੱਕ ਦਿਨ 'ਚ।
ਕੀ ਮੰਗ ਕਰਦੇ ਹੋ?
ਸਰਕਾਰ ਕੋਲ ਮੰਗ ਕਰਦੇ, ਸੁਰੱਖਿਆ ਕਰੇ, ਲੋਕਾਂ ਦਾ ਖਿਆਲ ਰੱਖੇ।
ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਪ੍ਰਸ਼ਾਸਨ ਤੁਹਾਡਾ ਹੀ ਤੁਹਾਨੂੰ ਦ- ਦੱਸ ਰਹੇ ਹੈਗੇ ਵੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਚੁਕੰਨਾ ਹੋਣਾ ਚਾਹੀਦਾ।
ਹਾਂਜੀ, ਸਾਡਾ ਪਿੰਡ ਹੈ ਫਤਿਹਗੜ੍ਹ, ਜੋ ਨਿੱਕੀ ਮਿਆਣੀ ਦੇ ਨਾਲ ਹੈ ਸਾਡਾ ਪਿੰਡ ਹੈ ਫਤਿਹਗੜ੍ਹ ਹੈ। ਕਿ ਮੇਰੀ ਮਾਤਾ ਦਾ ਨਾਂ ਹੈ ਰਵੇਲ ਕੌਰ। ਅਸੀਂ ਮਤਲਬ ਅੰਦਰ ਬੈਠੇ ਹੋਏ ਸੀ, ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ। ਇਹ ਬਜ਼ੁਰਗ ਨੇ, ਇਹਨਾਂ ਦੀ ਉਮਰ ਸਤਾਸੀ ਈਅਰ ਓਲਡ ਨੇ ਤੇ ਗਲੀ ਦੇ ਵਿੱਚ ਗਏ ਨੇ। ਉਹ ਰੋਡ ਤੇ ਛੋਟੀ ਜਗ੍ਹਾ ਸੀ ਬੈਠਣ ਵਾਲੀ, ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ। ਤੇ ਦੋ ਲੜਕੇ ਜਿਹੜੇ ਆਏ ਨੇ, ਉਹ ਮਤਲਬ ਇਹਨਾਂ ਨੂੰ ਬੈਕ ਸਾਈਡ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ। ਮਾਤਾ ਨੇ ਕੋਸ਼ਿਸ਼ ਕੀਤੀ, ਲੇਕਿਨ ਬਜ਼ੁਰਗ ਨੇ, ਉਹ ਵਿਚਾਰਿਆਂ ਨੂੰ ਕੋਈ, ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸੱਟ ਫੇਟ ਨਹੀਂ ਲੱਗੀ। ਲੇਕਿਨ ਮੈਂ ਚਾਹੁੰਦਾ ਵਾਂ ਕਿ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਬਾਕੀ ਜੋ ਸਾਡੇ 'ਚ ਕੈਮਰੇ 'ਚ ਫੁਟੇਜ ਆ ਰਹੇ ਨੇ, ਉਹ ਤੁਹਾਨੂੰ ਅਸੀਂ ਜਲਦ ਮਦਦ ਦੇਵਾਂਗੇ ਕਿ ਤੁਸੀਂ ਉਹ ਤੋਂ ਚੈੱਕ ਕਰ ਸਕਦੇ ਹੋ ਕਿੱਦਾਂ ਵੀ ਹੈ।
ਵਾਲੀਆਂ ਕਿੰਨੇ ਤੋਲੇ ਦੀਆਂ ਸੀਗੀਆਂ?
ਵਾਲੀਆਂ ਹੈਗੀਆਂ ਮਤਲਬ ਉਹੀ ਸੱਤਰ ਹਜ਼ਾਰ ਕੇ ਦੇ ਕਰੀਬ ਹੋਏਗੀ, ਜੋ ਵੀ ਹੈ ਵੇ, ਮਤਲਬ ਇੱਕ ਤੋਲੇ ਤੋਂ ਉੱਪਰ ਹੈ ਜ਼ਿਆਦਾ ਜਿਹੜੇ।
ਕਿੰਨੀ ਕੁ ਕੀਮਤ ਉਹਦੀ ਹੈਗੀ ਸੀ?
ਪਰ ਲੇਕਿਨ ਜੋ ਚੋਰੀਆਂ ਦਾ ਘਟਨਾ ਹੋ ਰਹੀਆਂ ਨੇ, ਇਹਨਾਂ ਤੇ ਮਤਲਬ ਗੌਰ ਕੀਤਾ ਜਾਵੇ ਪ੍ਰਸ਼ਾਸਨ ਸਾਰਾ।
ਤੁਸੀਂ ਪੁਲਿਸ ਕੋ ਪਹੁੰਚ ਕੀਤੀ ਹੈ?
ਅਸੀਂ ਪੁਲਿਸ ਕੋ ਉੱਥੇ ਗਏ ਹਾਂ, ਲੇਕਿਨ ਉਹਨਾਂ ਦੇ ਕਹਿੰਦੇ ਸਾਡੀ ਕਾਨਫਰੰਸ ਚੱਲ ਰਹੀ ਹੈ ਤੇ ਉਹਨਾਂ ਨੇ ਸਾਨੂੰ ਅੰਦਰ, ਕੋਈ ਬੈਠਾ ਸੀ ਬਾਹਰ ਸੰਤਰੀ, ਉਹਨਾਂ ਨੇ ਨਹੀਂ ਅੰਦਰ ਜਾਣ ਦਿੱਤਾ।
ਕਿਹੜੀ ਜਗ੍ਹਾ?
ਬੇਗੋਵਾਲ ਥਾਣੇ 'ਚ ਗਏ ਹਾਂ ਅਸੀਂ ਕੰਪਲੇਨ ਲਿਖਾਉਣ ਵਾਸਤੇ, ਲੇਕਿਨ ਅਸੀਂ ਵਾਪਸ ਮੁੜ ਕੇ ਆ ਗਏ ਹਾਂ। ਬਾਕੀ ਦੇਖਦੇ ਹਾਂ, ਉਹਨਾਂ ਕੋਲ ਜਾਂਦੇ ਹਾਂ, ਫਿਰ ਦੁਬਾਰਾ ਕੰਪਲੇਨ ਜ਼ਰੂਰ ਕਰਾਂਗੇ।
ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਚਾਹੁੰਦੇ ਹਾਂ ਕਿ ਸਾਰਾ ਮਤਲਬ ਕੰਟਰੋਲ ਕੀਤਾ ਜਾਵੇ। ਇਸ ਜੋ ਘਟਨਾ ਹੋ ਰਹੀਆਂ ਨੇ, ਇਹ ਕਿਸੇ ਨਾਲ ਵੀ ਹੋ ਸਕਦੀਆਂ ਨੇ, ਕਿ ਇਸ ਦਾ ਕੰਟਰੋਲ ਕੀਤਾ ਜਾਵੇ।